ਐਸਾ ਹੈ ਕਿ
ਕੈਮਰਾ ਪਿੱਛੇ ਕਰ ਬਾਈ ਗਗਨ, ਕੈਮਰਾ ਪਿੱਛੇ ਕਰ।
ਵਿਪਕਸ਼ ਦੇ ਨੇਤਾ ਐਲਓਪੀ ਜੀ ਨੇ ਕੱਲ ਨਾ ਦੋ ਵਾਰ ਸਦਨ ਦੇ ਅੰਦਰ ਆਪਣੀ ਫਿਤਰਤ ਦੇ ਅਨੁਸਾਰ, ਜੋ ਕਾਂਗਰਸ ਦੀ ਫਿਤਰਤ ਰਹੀ ਹੈ ਕਿ ਇੱਕ ਪਾਸੇ ਸੰਵਿਧਾਨ ਦੀਆਂ ਗੱਲਾਂ ਕਰਨੀਆਂ, ਦੂਜੇ ਪਾਸੇ ਸੰਵਿਧਾਨ ਨੂੰ ਮੰਨਣਾ ਨਹੀਂ ਹੈ, ਔਰ ਸੰਵਿਧਾਨਿਕ ਪਦਾਂ ਤੇ ਬੈਠੇ ਹੋਏ ਵਿਅਕਤੀਆਂ ਦੇ ਪ੍ਰਤੀ ਟਿੱਪਣੀ ਕਰਨਾ, ਸਦਨ ਦੇ ਫਲੋਰ ਦਾ ਦੁਰਉਪਯੋਗ ਕਰਨਾ, ਇਹ ਕਾਂਗਰਸ ਦਾ ਸੁਭਾਅ ਬਣ ਗਿਆ। ਰਾਜੇਪਾਲ ਦਾ ਭਾਸ਼ਣ ਹੋਏ, ਚਾਹੇ ਕੇਂਦਰ 'ਚ ਰਾਸ਼ਟਰਪਤੀ ਜੀ ਦਾ ਮਹਿਮ ਦਾ ਭਾਸ਼ਣ ਹੋਏ, ਕਾਂਗਰਸ ਸੰਵਿਧਾਨਿਕ ਪਦਾਂ ਦਾ ਅਪਮਾਨ ਹਮੇਸ਼ਾ ਕਰਦੀ ਆਈ ਹੈ। ਕੱਲ ਬਾਜਵਾ ਜੀ ਨੇ ਜਿਹੜੀ ਬਹਿਸ ਸ਼ੁਰੂ ਹੋਈ ਹੈ, ਉਹਦੇ ਅੰਦਰ ਰਾਜੇਪਾਲ ਜੀ ਦਾ ਹਿੰਦੀ ਤੇ ਬੋਲਣ ਤੇ ਬੜੇ ਅਲੱਗ ਤਰੀਕੇ ਦੇ ਨਾਲ ਜਿਹੜੀ ਟਿੱਪਣੀ ਕੀਤੀ, ਉਹ ਦੁਰਭਾਗਯਪੂਰਨ ਸੀ। ਔਰ ਇਹਨਾਂ ਦੀ ਮਾਨਸਿਕਤਾ ਇਸ ਗੱਲ ਤੋਂ ਸਮਝ ਆਉਂਦੀ ਹੈ। ਅਸੀਂ ਸਾਰੇ ਪੰਜਾਬੀ ਹਾਂ, ਪੰਜਾਬੀ ਸਾਡੀ ਬੋਲੀ ਸਾਡੀ ਮਾਂ ਹੈ। ਸਾਨੂੰ ਪੰਜਾਬੀ ਹੋਣ ਦੇ ਨਾਤੇ ਔਰ ਪੰਜਾਬੀ ਬੋਲਣ ਦੇ ਉੱਤੇ ਮਾਣ ਹੈ। ਲੇਕਿਨ ਇਸ ਦੇਸ਼ ਦੇ ਅੰਦਰ ਬਾਜਵਾ ਜੀ ਨੂੰ ਅੰਗਰੇਜ਼ੀ ਬੋਲਣ 'ਚ ਇਤਰਾਜ਼ ਨਹੀਂ ਹੈ। ਉਹਨਾਂ ਦਾ ਕੋਈ ਭਾਸ਼ਣ ਸੁਣ ਲਓ, ਅੱਜ ਵੀ ਅੰਗਰੇਜ਼ਾਂ ਦੀ ਛਾਪ ਉਹਨਾਂ ਤੋਂ ਨਹੀਂ ਗਈ, ਲੇਕਿਨ ਰਾਜੇਪਾਲ ਅਗਰ ਹਿੰਦੀ 'ਚ ਬੋਲਦੇ ਨੇ ਤੇ ਬਾਜਵਾ ਜੀ ਨੂੰ ਇਤਰਾਜ਼ ਹੈ। ਇਹ ਜਿਹੜੀ ਅੰਗਰੇਜ਼ੀ ਮਾਨਸਿਕਤਾ ਹੈ ਕਾਂਗਰਸ ਦੀ, ਇਹਨੇ ਦੇਸ਼ ਦਾ ਪਹਿਲਾਂ ਵੀ ਨੁਕਸਾਨ ਕੀਤਾ ਔਰ ਇਹ ਪੰਜਾਬ ਦੇ ਲੋਕਾਂ ਨੂੰ, ਪੰਜਾਬੀਆਂ ਦੀਆਂ ਭਾਵਨਾਵਾਂ ਨੂੰ ਵੀ ਭੜਕਾਉਂਦੇ ਨੇ। ਇੱਕ ਵਿਸ਼ੇ ਕਿ ਜਿਹੜਾ ਐਕਸ਼ਨ ਹੋਇਆ ਸੀ, ਜਦੋਂ ਪੁਲਿਸ ਚੌਕੀ ਤੇ ਹਮਲਾ ਹੋਇਆ, ਉਹਨਾਂ ਤੇ ਪੰਜਾਬ ਸਰਕਾਰ ਨੇ ਐਕਸ਼ਨ ਲਿਆ ਔਰ ਉਹ ਉਹਨਾਂ ਨੂੰ ਉੱਥੇ ਭੇਜ ਦਿੱਤਾ ਆਪਣਾ ਅਸਮ ਦੇ ਅੰਦਰ, ਡਿਬਰੂ ਜੇਲ੍ਹ ਦੇ ਅੰਦਰ। ਪਾਰਲੀਮੈਂਟ ਦਾ ਕੋਈ ਵਿਸ਼ੇ ਹੈ, ਪਾਰਲੀਮੈਂਟ 'ਚ ਬੋਲਦੇ ਬੋਲਦੇ ਫਲੋ ਦੇ ਅੰਦਰ ਐਚਐਮ ਨੇ ਕਿਹਾ ਕਿ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਜਿਹੜੀ ਹੈ ਉਹਨੂੰ ਸਥਾਪਿਤ ਕਰਨ 'ਚ ਰਾਜ ਸਰਕਾਰ ਨੇ ਕੀਤਾ, ਔਰ ਉਹਦੇ ਅੰਦਰ ਇੱਕ ਉਹਨਾਂ ਕੋਲੋਂ ਇੱਕ ਵਾਕਿਆ ਫਲੋ ਦੇ ਅੰਦਰ ਨਿਕਲਿਆ, ਲੇਕਿਨ ਉਹਦਾ ਮਕਸਦ ਇਹ ਸੀ ਕਿ ਉਹ ਜਿਹੜਾ ਐਕਸ਼ਨ ਲਿਆ ਗਿਆ, ਜਿਹੜਾ ਕਿ ਪੰਜਾਬ ਨੂੰ ਵੰਡਣ ਵਾਲਾ ਉਸ ਵੇਲੇ ਕੰਮ ਹੋ ਰਿਹਾ ਸੀ, ਉਹਨੂੰ ਠੱਲ ਪਈ ਔਰ ਪੰਜਾਬ ਦਾ ਭਾਈਚਾਰਾ ਮਜ਼ਬੂਤ ਹੋਇਆ। ਉਹਨੂੰ ਵੀ ਰੰਗ ਦੇਣ ਦੀ ਕੋਸ਼ਿਸ਼ ਕੀਤੀ ਜਿਹੜੀ ਹੈ ਕਿ ਫਿਰ ਇੱਕ ਵਾਰੀ ਪੰਜਾਬ ਦੇ ਲੋਕਾਂ ਦੀਆਂ ਭਾਵਨਾ ਨੂੰ ਭੜਕਾਈਏ। ਔਰ ਮੈਂ ਉੱਥੇ ਵਿਰੋਧ ਕੀਤਾ। ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਜਿਹੜੇ ਲੋਕਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਬੁਲਡੋਜ਼ਰ ਚਲਾਇਆ, ਉਹ ਇਸ ਪ੍ਰਕਾਰ ਦੀਆਂ ਗੱਲਾਂ ਨਾ ਕਰਨ। ਇਹ ਵਿਸ਼ੇ ਹੈ। ਇਸ ਕਰਕੇ ਮੇਰਾ ਇਹ ਕਹਿਣਾ ਹੈ ਕਿ ਸਾਰਥਕ ਰਾਜਨੀਤਿਕ ਹੋਣੀ ਚਾਹੀਦੀ ਹੈ। ਰਾਜਪਾਲ ਦੇ ਭਾਸ਼ਣ ਦਾ ਵਿਰੋਧ ਕਰਨਾ ਔਰ ਕੇਂਦਰ ਦੇ ਅੰਦਰ ਮਹਾਮਹਿਮ ਰਾਸ਼ਟਰਪਤੀ ਦਾ ਵਿਰੋਧ ਕਰਨਾ, ਇਹ ਸੰਵਿਧਾਨਿਕ ਪਰੰਪਰਾਵਾਂ ਦੇ ਪ੍ਰਤੀ ਕਾਂਗਰਸ ਦੀ ਮਾਨਸਿਕਤਾ ਕੀ ਹੈ, ਉਹਨੂੰ ਦਰਸਾਉਂਦਾ ਹੈ।